ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ।
ਅੱਜ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ। ਜਦੋਂ ਦਾ ਬੱਚੇ ਦਾ ਬਰਥ ਹੋਇਆ, ਉਦੋਂ ਦੀ ਤਮੰਨਾ ਸੀਗੀ ਵੀ ਕਦੋਂ ਵੀ ਥੋੜ੍ਹਾ ਟਾਈਮ ਲੱਗੇ ਤਾਂ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਆਈਏ, ਤਾਂ ਉਸੇ ਤਮੰਨਾ ਨੂੰ ਅੱਜ ਪੂਰੀ ਕਰਨ ਲਈ ਗੁਰੂ ਦੇ ਘਰ ਪਹੁੰਚੇ ਹਾਂ।
ਅੱਜ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਝੋਲੀ ਭਰ ਕੇ ਨਿਕਲੇ ਹੋ, ਇੱਥੋਂ ਕੋਈ ਖਾਲੀ ਨਹੀਂ ਮੁੜਦਾ।
ਜੀ।
ਕੀ ਕੀ ਅਰਦਾਸ ਕੀਤੀ ਅੱਜ, ਇਨਸਾਫ ਮਿਲੇ ਮੂਸੇਵਾਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਸਿਹਤਯਾਬੀ?
ਬੇਟਾ, ਅਰਦਾਸਾਂ ਤਾਂ ਮੈਂ ਤਾਂ ਕਰ ਹੀ ਰਿਹਾ ਸੀ, ਪਰੰਤੂ ਇਸ ਮਾਮਲੇ ਦੇ ਵਿੱਚ ਤੁਸੀਂ ਸਾਰਿਆਂ ਨੇ, ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ, ਗੋਰੇ ਕਾਲਿਆਂ ਨੇ, ਸਭ ਦੀਆਂ ਅਰਦਾਸਾਂ ਸੀ, ਤਾਂ ਮਹਾਰਾਜ ਰਾਮਦਾਸ ਜੀ ਨੇ ਪ੍ਰਵਾਨ ਕੀਤਾ ਉਸ ਨੂੰ, ਆਪਣੇ 'ਤੇ ਮਿਹਰ ਕੀਤੀ, ਆਪਾਂ ਨੂੰ ਦੁਬਾਰਾ ਫਿਰ ਵਸਦਿਆਂ ਦੇ ਵਿੱਚ ਕੀਤਾ। ਤਾਂ ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਅਦਾ ਕਰਨ ਲਈ ਅੱਜ ਉਹਦੇ ਦਰ 'ਤੇ ਪਹੁੰਚਿਆ ਸੀ। ਮਹਾਰਾਜ ਕਬੂਲ ਕਰਨ।
ਬਾਪੂ ਜੀ, ਗੀਤ ਕਿੰਨੇ ਕੁ ਸੁਣਦੇ ਹੋ ਮੂਸੇਵਾਲੇ ਦੇ? ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ, ਉਸ ਤੋਂ ਜ਼ਿਆਦਾ ਸੁਣਦੀ ਹੈ ਜਾਣ।
ਬੇਟਾ, ਮੈਂ ਐਕਚੁਅਲੀ ਜੇ ਤੁਹਾਨੂੰ ਜੇ ਮੈਂ ਸੱਚ ਬੋਲਾਂ ਹੈ ਨਾ, ਧਰਮ ਦੀ ਧਰਤੀ 'ਤੇ ਖੜ੍ਹਾ ਮੈਂ ਹੁਣ ਉਹਦੇ ਗੀਤ ਸੁਣਦਾ, ਮੈਂ ਇਮੋਸ਼ਨਲ ਹੋ ਜਾਂਦਾ। ਮੈਂ ਬਹੁਤ ਘੱਟ ਸੁਣਦਾ, ਕਿਉਂਕਿ ਜਦੋਂ ਉਹਦੀ ਆਵਾਜ਼ ਕਿਤੋਂ ਕੰਨੀਂ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਭਰ ਆਉਂਦਾ। ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ। ਮੈਂ ਤਾਂ ਹੁਣ YouTube ਵੀ ਬਹੁਤ ਘੱਟ ਵੇਖਣ ਲੱਗ ਗਿਆ, ਕਿਉਂਕਿ ਜਦੋਂ ਮੈਂ ਵੇਖਦਾ ਕਿਤੇ ਨਾ ਕਿਤੇ ਰੀਲਾਂ ਸਾਹਮਣੇ ਆਉਂਦੀਆਂ, ਕਿਤੇ ਉਹ ਇਲੈਕਸ਼ਨ ਦਾ ਸਪੀਚ ਕਰੀ ਜਾਂਦਾ, ਕਿਤੇ ਕੁਛ ਕਰੀ ਜਾਂਦਾ। ਇੱਕ ਬਾਪ ਹੋਣ ਦੇ ਨਾਤੇ ਮੈਂ ਕਈ ਵਾਰੀ ਦਬ ਜਾਂਦਾ, ਤਾਂ ਫਿਰ ਮੈਂ ਥੋੜ੍ਹਾ ਜਿਹਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਉਹਨੂੰ ਨਾ ਸੁਣਾਂ, ਤਾਂ ਫਿਰ ਮੈਂ ਜ਼ਿਆਦਾ ਵਧੀਆ ਢੰਗ ਨਾਲ ਰਹਿ ਲੈਂਦਾ। ਜੇ ਮੈਂ ਸੁਣਦਾ ਰਵਾਂ ਤਾਂ ਉਹ ਵੀ ਅਸਰ ਫਿਰ ਥੋੜ੍ਹਾ ਦਿਲੋਂ ਦਿਮਾਗ 'ਤੇ ਅਸਰ ਪੈਂਦਾ।
ਨਿੱਕਾ ਵੀਰ ਗਾਣੇ ਸੁਣਦਾ ਹੈ ਵੱਡੇ ਭਰਾ ਦੇ ਆਪਣੇ? ਛੋਟੇ ਵੀਰ ਨੂੰ ਸੁਣਦੇ?
ਹਾਲੇ ਛੋਟਾ ਹੈ, ਹਾਲੇ ਛੋਟਾ ਹੈ, ਹੈ ਨਾ। ਮਾਲਕ ਕਿਰਪਾ ਕਰਨਗੇ, ਸ਼ਾਇਦ ਉਹਦੇ ਵਾਲਾ ਰਸਤਾ ਹੀ ਅਪਣਾ ਲਵੇ, ਜਾਂ ਜਿੱਦਾਂ ਮਹਾਰਾਜ ਗੁਰੂ ਮਹਾਰਾਜ ਰਾਮਦਾਸ ਜੀ ਕਿਰਪਾ ਕਰਨਗੇ ਉਸੇ ਰਸਤੇ 'ਤੇ।
ਬਲਕੌਰ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।